ਨੂੰ ਅਸੀਂ ਉੱਠੇ ਹਾਂ, ਕੋਠੇ ਚੜ੍ਹੇ ਹਾਂ, ਇਹਨਾਂ ਨੇ ਅੱਗ ਲਾਈ ਸੀ ਤੇ ਉੱਤੇ ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ।
ਕੀ ਚੀਜ਼ ਦਾ ਕੰਮ ਹੈ ਇਹਨਾਂ ਦਾ?
ਇਹਨਾਂ ਕਾਲੇ ਤੇਲ ਨੂੰ ਸਾਫ਼ ਕਰਦੇ ਨੇ।
ਨਹੀਂ, ਇਹ ਗੋਦਾਮ ਹੈ ਜਾਂ ਫੈਕਟਰੀ ਹੈਗੀ ਹੈ ਤੇ ਕਾਲੇ ਤੇਲ ਦੀ ਹੈ?
ਰਿਹਾਇਸ਼ੀ ਏਰੀਆ।
ਇਹ ਗੋਦਾਮ ਬਣਾਇਆ,
ਇਹ ਰਿਹਾਇਸ਼ੀ ਏਰੀਆ ਦੇ ਵਿੱਚ ਗੋਦਾਮ ਬਣਾਇਆ ਜੀ।
ਗੋਦਾਮ ਬਣਾਇਆ, ਇਹ ਕਦੋਂ ਦਾ ਬਣਿਆ ਹੋਇਆ ਇੱਥੇ?
ਕਿੰਨੇ ਤਿੰਨ ਚਾਰ ਮਹੀਨੇ ਹੋ ਗਏ।
ਇਹਨੂੰ ਹੋ ਗਏ ਤਕਰੀਬਨ ਤਿੰਨ
ਇਹਨਾਂ ਡੱਕਿਆ ਵੀ ਵੀ ਨਾ ਬਣਾਓ, ਨਾ ਬਣਾਓ।
ਇਹਦੇ ਪਿੱਛੇ ਸਾਰਾ ਪੈਂਦਾ ਹੀ ਹੈ ਜੀ।
ਏਰੀਆ ਬਹੁਤ ਦੂਰ ਹੈ।
ਨਹੀਂ ਨਹੀਂ, ਰਿਹਾਇਸ਼ੀ ਏਰੀਆ ਬਾਹਰ ਤੇ ਇੰਡਸਟਰੀ ਤੇ ਅੱਗੇ ਆ।
ਬਾਕੀ ਨੁਕਸਾਨ ਤੇ ਸਾਰੇ ਪਾਸੇ ਹੋਣਾ ਜੀ।
ਇਹ ਇਹ- ਇਹ ਸਾਰਾ
ਉਹ ਮਹੱਲੇ ਦੇ ਵਿੱਚ ਕਿਉਂ ਏਦਾਂ ਦੇ ਮਹੱਲੇ ਜਦੋਂ ਖੋਲੀਆਂ ਗਏ ਪਰਮਿਸ਼ਨ ਲਿੱਤੀ ਇਹਨੇ?
ਭਾਜੀ, ਇਹਨਾਂ ਨੇ ਪਹਿਲੇ ਕਿਹਾ ਵੀ ਅਸੀਂ ਰਿਹਾਇਸ਼ ਵਾਸਤੇ ਬਣਾ ਰਹੇ ਆ।
ਅੱਛਾ, ਇਹਨਾਂ ਨੇ ਰਿਹਾਇਸ਼ ਕਰਕੇ
ਇਹ ਰਿਆਸਤ
ਆ ਪਹਿਲੇ ਇਹਨਾਂ ਨੇ ਰਿਹਾਇਸ਼ ਵਾਸਤੇ ਕਹਿ ਕੇ ਹੌਲੀ ਹੌਲੀ
ਗਿਆ।
ਕੀ ਮਾਲਕ ਦਾ ਕੀ ਨਾਮ ਆ?
ਗੋਦਾਮ। ਭਾਜੀ, ਹੁਣ ਦੌੜ ਗਏ ਨੇ।
ਇਸ ਟਾਈਮ ਕੌਣ ਹੈ ਇਹਨਾਂ ਦੇ?
ਹੂੰ ਕਿੰਨੇ
ਇਸ ਟਾਈਮ
ਕੋਈ ਵਰਕਰ ਵਗੈਰਾ ਕੋਈ ਕੌਣ ਹੈ ਇਹਨਾਂ ਦੇ?
ਆਇਆ ਵਰਕਰ ਅੰਦਰ ਹੈਗਾ, ਅੰਦਰ ਹੈਗਾ ਰਮਨ।
ਸਾਹ ਲੈਣਾ ਔਖਾ ਹੋਇਆ ਪਿਆ ਜੀ।
ਹੁਣ ਤੇ ਅੱਗੇ ਤੋਂ ਅੱਗੇ ਹੁਣ ਇਹ ਧੁੰ- ਧੁੰਦਾਂ ਵੀ ਪੈਣੀਆਂ ਸ਼ੁਰੂ ਹੋ ਗਈਆਂ ਹੁਣ ਤੇ ਧੁੰਦਾਂ ਚ ਉਦਾਂ ਨਹੀਂ ਨਜ਼ਰ ਆਉਂਦਾ ਜੀ ਕਿਸੇ ਨੂੰ।
ਦੇਖੋ, ਤੁਸੀਂ ਬਜ਼ੁਰਗ ਹੈਗੇ ਹੋ।
ਹਾਂਜੀ,
ਮੈਂ ਕਿਹਾ ਧੁੰਦਾਂ ਵੀ ਹੁਣ ਜ਼ਿਆਦੀਆਂ ਪੈਣ ਲੱਗ ਗਈਆਂ ਤੇ ਧੂੰਆਂ ਸਾਰਾ ਧੂੰਆਂ ਦੇ ਨਾਲ ਧੁੰਦੇ ਵੀ ਅੰਦਰ ਜਾਣੀਆਂ ਘਰਾਂ ਦੇ ਵਿੱਚ ਹੀ।
ਆ ਧੁੰਦਾ ਆ ਧੁੰਦਿਆਂ ਅੰਦਰ ਜਾਂਦੀਆਂ ਸਾਰੀਆਂ।
ਸੋ ਇੱਕ ਰਿਹਾਇਸ਼ੀ ਖੇਤਰ ਦੇ ਵਿੱਚ ਕਿਸ ਤਰੀਕੇ ਨਾਲ ਡੁਪਲੀਕੇਟ ਤੇਲ ਬਣਾਇਆ ਜਾ ਰਿਹਾ ਸੀ, ਉਸ ਤੋਂ ਬਾਅਦ ਕੀ ਹੁੰਦਾ ਹੈ ਮੌਕੇ ਤੇ, ਤੁਹਾਨੂੰ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ। ਦੱਸਦੀਏ ਜਲੰਧਰ ਦੇ ਕੈਲਾਸ਼ ਨਗਰ ਇਲਾਕੇ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਡੁਪਲੀਕੇਟ ਤੇਲ ਬਣਾਇਆ ਜਾ ਰਿਹਾ ਸੀ। ਬਿਨਾਂ ਕਿਸੇ ਲਾਇਸੈਂਸ ਦੇ ਚੱਲ ਰਹੇ ਇਸ ਗੋਦਾਮ ਦੇ ਵਿੱਚ ਨਾਜਾਇਜ਼ ਰੂਪ ਨਾਲ ਤੇਲ ਤਿਆਰ ਕੀਤਾ ਜਾ ਰਿਹਾ ਸੀ। ਸਥਾਨਕ ਲੋਕਾਂ ਨੇ ਸਿਹਤ ਅਤੇ ਸੁਰੱਖਿਆ ਨੂੰ ਖਤਰਾ ਦੱਸਦੇ ਹੋਏ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਜਿਸ ਤੋਂ ਬਾਅਦ ਕਾਰਵਾਈ ਦੀ ਮੰਗ ਹੁਣ ਤੇਜ਼ ਹੋ ਗਈ ਹੈ। ਸੋ ਜਲੰਧਰ ਦੇ ਕੈਲਾਸ਼ ਨਗਰ ਦੇ ਵਿੱਚ ਉਸ ਵੇਲੇ ਹੜਕੰਪ ਮਚ ਜਾਂਦਾ ਹੈ ਜਦ ਮੁਹੱਲੇ ਦੇ ਇਲਾਕੇ ਦੇ ਵਿੱਚ ਡੁਪਲੀਕੇਟ ਤੇਲ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਮੁਹੱਲੇ ਦੇ ਲੋਕਾਂ ਨੇ ਦੋਸ਼ ਲਾਇਆ ਕਿ ਵਿਜੇ ਕੁਮਾਰ ਨਾਮਕ ਵਿਅਕਤੀ ਲੰਬੇ ਸਮੇਂ ਤੋਂ ਗੋਦਾਮ ਦੇ ਵਿੱਚ ਨਕਲੀ ਤੇਲ ਤਿਆਰ ਕਰ ਰਿਹਾ ਹੈ। ਇਹ ਗੋਦਾਮ ਪੂਰੀ ਤਰ੍ਹਾਂ ਨਾਲ ਨਾਜਾਇਜ਼ ਦੱਸਿਆ ਜਾ ਰਿਹਾ ਹੈ, ਕਿਉਂਕਿ ਇਸ ਦੇ ਲਈ ਕਿਸੇ ਵੀ ਤਰ੍ਹਾਂ ਦਾ ਲਾਇਸੈਂਸ ਜਾਂ ਪ੍ਰਸ਼ਾਸਨਿਕ ਸਹਿਮਤੀ ਨਹੀਂ ਲਈ ਗਈ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ ਕੈਲਾਸ਼ ਨਗਰ ਏਰੀਆ ਦੇ ਉੱਤੇ ਦੇਖ ਸਕਦੇ ਹੋ, ਜਿੱਥੇ ਕਾਲੇ ਤੇਲ ਨੂੰ ਲੈ ਕੇ ਲੋਕ ਜਿਹੜੇ ਕਾਫੀ ਮੁਹੱਲੇ ਦੇ ਬਾਹਰ ਇਕੱਠੇ ਹੋਏ ਵੇ।
ਦੱਸਿਆ ਜਾ ਰਿਹਾ ਕੀ ਕਾਫੀ
ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ ਬਾਬਾ ਜੀ ਤੁਹਾਡਾ?
ਮੇਰਾ ਨਾਮ ਗੁਰਬਖਸ਼ ਸਿੰਘ ਜੱਗਾ।
ਕੀ ਗੱਲਬਾਤ ਕੀ ਹੋਈ ਆ ਜਿਹੜਾ ਇੱਥੇ ਬ- ਬਾਹਰ ਇਕੱਠੇ ਹੋਏ ਫੈਕਟਰੀ ਦੇ ਬਾਹਰ ਤੁਸੀਂ?
ਗੱਲ ਇਹ ਰਾਤ ਨੂੰ ਅਸੀਂ ਉੱਠੇ ਹਾਂ, ਕੋਠੇ ਚੜ੍ਹੇ ਹਾਂ, ਇਹਨਾਂ ਨੇ ਅੱਗ ਲਾਈ ਸੀ ਤੇ ਉੱਤੇ ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ।
ਕੀ ਚੀਜ਼ ਦਾ ਕੰਮ ਹੈ ਇਹਨਾਂ ਦਾ?
ਇਹਨਾਂ ਕਾਲੇ ਤੇਲ ਨੂੰ ਸਾਫ਼ ਕਰਦੇ ਨੇ।
ਹੂੰ
ਕਾਲੇ ਤੇਲ ਨੂੰ ਸਾਫ਼ ਕਰਨ ਕੋਈ ਇਹਨਾਂ ਨੇ ਕੋਈ ਹੈਗੀ ਪਰਮਿਸ਼ਨ ਮਹੱਲੇ ਦੇ ਵਿੱਚ?
ਕੋਈ ਪਰਮਿਸ਼ਨ ਨਹੀਂ, ਕੋਈ ਇਹਨਾਂ ਕੋਲ ਐਨਓਸੀ ਨਹੀਂ, ਕੋਈ ਇਹਨਾਂ ਰਿਹਾਇਸ਼ੀ ਏਰੀਆ
ਜਗਦਾ ਨਹੀਂ ਏਰੀਆ ਜੀ, ਇੱਥੇ ਪਰਮਿਸ਼ਨ ਦੀ ਲੋੜ ਨਹੀਂ ਹੈ ਜੀ।
ਹੂੰ
ਇਹਨਾਂ ਕੋਲ ਕੋਈ ਇਹਨਾਂ ਕੋਲ।
ਆਹ ਦੇਖੋ, ਤੁਹਾਨੂੰ ਮੈਂ ਵੀਡੀਓ ਦਿਖਾਣਾ। ਆਹ ਦੇਖੋ ਧੂੰਆਂ ਕਿਵੇਂ ਉੱਡ ਰਿਹਾ ਜੀ, ਆਹ ਦੇਖੋ।
ਨਹੀਂ, ਇਹ ਗੋਦਾਮ ਹੈ ਜਾਂ ਫੈਕਟਰੀ ਹੈਗੀ ਹੈ ਤੇ ਕਾਲੇ ਤੇਲ ਦੀ ਹੈ?
ਰਿਹਾਇਸ਼ੀ ਏਰੀਆ। ਇਹ ਰਿਹਾਇਸ਼ੀ ਏਰੀਆ ਦੇ ਵਿੱਚ ਗੋਦਾਮ ਬਣਾਇਆ ਜੀ।
ਇਹ ਗੋਦਾਮ ਬਣਾਇਆ,
ਗੋਦਾਮ ਬਣਾਇਆ, ਇਹ ਕਦੋਂ ਦਾ ਬਣਿਆ ਹੋਇਆ ਇੱਥੇ?
ਕਿੰਨੇ ਤਿੰਨ ਚਾਰ ਮਹੀਨੇ ਹੋ ਗਏ।
ਇਹਨੂੰ ਹੋ ਗਏ ਤਕਰੀਬਨ ਤਿੰਨ
ਇਹਨਾਂ ਡੱਕਿਆ ਵੀ ਵੀ ਨਾ ਬਣਾਓ, ਨਾ ਬਣਾਓ।
ਅਸੀਂ
ਅੱਛਾ, ਗੱਲ ਹੋਈ ਸੀ ਪਾਪਾ ਜੀ ਇੰਨੀ?
ਗੱਲ ਹੋਈ ਸੀ।
ਗੱਲ ਹੋਈ ਸੀ, ਨਵਾਂ ਬਣਾ ਲੱਗੇ, ਅਸੀਂ ਡੱਕਿਆ ਵੀ ਕਾਕਾ ਇਹ ਕੰਮ ਨਾ ਕਰੋ, ਤੁਸੀਂ ਰਿਹਾਇਸ਼ੀ ਇਲਾਕਾ ਬਣਾਓ।
ਹੂੰ
ਅੱਗੇ ਪਹਿਲਾਂ ਫੈਕਟਰੀ ਲੱਗੀ ਸੀ, ਪਹਿਲਾਂ ਅਸੀਂ ਫੈਕਟਰੀ ਡੱਕਤੀ ਸੀ ਤੇ ਬੇਰੀ ਸਾਹਿਬ ਤੱਕ ਗਏ ਨੇ ਤੇ ਫਿਰ ਦੇਵ ਦੇਵ ਨੂੰ ਫੋਨ ਆਇਆ, ਬੇਰੀ ਸਾਹਿਬ ਕਹਿੰਦਾ ਰਿਹਾਇਸ਼ੀ ਇਲਾਕੇ ਇਹਨਾਂ ਇਹ ਕੰਮ ਸ਼ੁਰੂ ਕਰਤਾ।
ਹੂੰ ਹੂੰ
ਅਸੀਂ ਟੋਕਦੇ ਇਹਨਾਂ ਨੂੰ, ਪਰ ਸਾਡੀ ਇਹ ਨਹੀਂ ਮੰਨਦੇ ਗੇ। ਕੱਲ ਨੂੰ ਅੱਗ ਲੱਗ ਗਈ ਤੇ ਮਹੱਲਾ ਪੂਰਾ ਸੜ ਕੇ ਸੁਆਹ ਹੋ ਜਾਣਾ।
ਉਹੀ ਇਹ ਪੋਸ਼ ਲ- ਰਿਹਾਇਸ਼ੀ ਏਰੀਆ ਹੈਗਾ, ਇੰਡਸਟਰੀ ਏਰੀਆ ਵੀ ਨਾਲ ਹੀ ਪੈਂਦਾ ਹੈ ਸਾਰਾ ਇੱਥੇ।
ਇੰਡਸਟਰੀ ਪੱਲੇ ਪੱਲੇ ਜਾ ਕੇ ਕੰਮ ਕਰਨਾ ਪਰ
ਨਹੀਂ, ਇੰਡਸਟਰੀ ਏਰੀਆ ਨਹੀਂ ਪੈਂਦਾ, ਇੰਡਸਟਰੀ ਬਹੁਤ
ਇਹ ਰਿਹਾਇਸ਼ੀ ਏਰੀਆ ਜੀ।
ਨਹੀਂ, ਪਿੱਛੇ ਪਿੱਛੇ ਦੇ ਪਿੱਛੇ ਸਾਰਾ ਪੈਂਦਾ ਹੀ ਹੈ ਜੀ।
ਇੰਡਸਟਰੀ ਏਰੀਆ ਬਹੁਤ ਦੂਰ ਹੈ।
ਨਹੀਂ ਨਹੀਂ, ਇਹ ਰਿਹਾਇਸ਼ੀ ਏਰੀਆ ਬਾਹਰ ਤੇ ਇੰਡਸਟਰੀ ਤੇ ਅੱਗੇ ਆ।
ਬਾਕੀ ਨੁਕਸਾਨ ਤੇ ਸਾਰੇ ਪਾਸੇ ਹੋਣਾ ਜੀ।
ਇਹ ਇਹ- ਇਹ ਸਾਰਾ
ਉਹ ਮਹੱਲੇ ਦੇ ਵਿੱਚ ਕਿਉਂ ਏਦਾਂ ਦੇ ਮਹੱਲੇ ਜਦੋਂ ਖੋਲੀਆਂ ਗਏ ਪਰਮਿਸ਼ਨ ਲਿੱਤੀ ਇਹਨੇ?
ਭਾਜੀ, ਇਹਨਾਂ ਨੇ ਪਹਿਲੇ ਕਿਹਾ ਵੀ ਅਸੀਂ ਰਿਹਾਇਸ਼ ਵਾਸਤੇ ਬਣਾ ਰਹੇ ਆ।
ਅੱਛਾ, ਇਹਨਾਂ ਨੇ ਰਿਹਾਇਸ਼ ਕਰਕੇ
ਇਹ ਰਿਆਸਤ
ਆ ਪਹਿਲੇ ਇਹਨਾਂ ਨੇ ਰਿਹਾਇਸ਼ ਵਾਸਤੇ ਕਹਿ ਕੇ ਹੌਲੀ ਹੌਲੀ
ਗਿਆ।
ਕੀ ਮਾਲਕ ਦਾ ਕੀ ਨਾਮ ਆ?
ਗੋਦਾਮ। ਹਾਂਜੀ,
ਮਾਲਕ ਦਾ ਨਾਮ ਕੀ ਹੈ ਜਿਹਦੀ ਫੈਕਟਰੀ ਆ?
ਆ ਦੱਸਿਆ ਸੀ ਇਹਨਾਂ ਨੇ।
ਵਿਜੇ ਕੁਮਾਰ, ਵਿਜੇ ਕੁਮਾਰ ਨਾਂ ਹੈ ਜੀ ਇਹਦਾ।
ਕਿੱਥੇ ਦਾ ਰਹਿਣ ਵਾਲਾ ਹੈਗਾ ਜੀ ਇਹ?
ਇਹ ਇਸੇ ਮਹੱਲੇ ਦਾ ਹੀ ਰਹਿਣ ਵਾਲਾ ਜੀ।
ਇਸੇ ਮਹੱਲੇ ਦਾ?
ਇਸੇ ਮੁਹੱਲੇ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਨੂੰ
ਪ੍ਰਵਾਸੀ ਹੈ, ਕੌਣ ਹੈ?
ਇਹ ਪ੍ਰਵਾਸੀ ਹੈ ਜੀ।
ਪ੍ਰਵਾਸੀ।
ਪ੍ਰਵਾਸੀ ਹੈ।
ਹਾਂਜੀ ਹਾਂਜੀ
ਮਤਲਬ ਕਿ ਇਹਨੇ ਤੁਹਾਨੂੰ ਕਿਹਾ ਕਿ ਇੱਥੇ ਕੀ ਮਕਾਨ ਬਣਨੇ ਆ?
ਆ ਮਕਾਨ ਬਣ ਆ ਆ ਨਾਲ ਵੀ ਬਣਾਏ ਇਹਨਾਂ ਨੇ ਇਹ ਪਲਾਟ।
ਹਾਂਜੀ ਹਾਂਜੀ ਹਾਂਜੀ। ਕਹਿੰਦੇ ਅਸੀਂ ਆਪਣੀ ਰਿ- ਅਸੀਂ ਆਪਣੀ ਰਿਹਾਇਸ਼ ਬਣਾਉਣੀ ਹੈ ਤੇ
ਇਹ ਬਿਲਕੁਲ ਆ ਦੇਖ ਸਕਦੇ ਹੋ, ਰਿਹਾਇਸ਼ੀ ਏਰੀਆ ਦੇ ਉੱਤੇ ਜਿਹੜੀ ਆ ਗੋਦਾਮ ਦੇ ਵਿੱਚ ਦੇਖੋ ਕਾਲਾ ਤੇਲ ਹੈ ਜਿਹੜਾ ਕੈਮੀਕਲ ਜਿਹੜਾ ਦੇਖ ਸਕਦੇ ਹੋ, ਆ ਦੇਖ ਸਕਦੇ ਹੋ ਸਾੜ ਕੇ ਜਿਹੜਾ ਉਹਨੂੰ। ਭਾਜੀ, ਕੋਈ ਮਾਲਕ ਮੁਲਕ ਕੋਈ ਬੰਦਾ ਗੋਦਾਮ 'ਚ ਕੋਈ ਹੈਗਾ ਇਹਨਾਂ ਦਾ ਕੋਈ?
ਭਾਜੀ ਹੁਣ ਦੌੜ ਗਏ ਨੇ।
ਤੇ ਇਸ ਟਾਈਮ ਕੌਣ ਹੈ ਇਹਨਾਂ ਦੇ?
ਹੂੰ ਕਿੰਨੇ
ਇਸ ਟਾਈਮ
ਕੋਈ ਵਰਕਰ ਵਗੈਰਾ ਕੋਈ ਕੌਣ ਹੈ ਇਹਨਾਂ ਦੇ?
ਆਇਆ ਵਰਕਰ ਅੰਦਰ ਹੈਗਾ, ਅੰਦਰ ਹੈਗਾ।
ਅ, ਬਿਲਕੁਲ ਦੇਖ ਸਕਦੇ ਹੋ ਜਿਹੜਾ ਦਰਵਾਜ਼ਾ ਖੜਕਾਇਆ ਜਾ ਰਿਹਾ, ਪਰ ਹੁਣ ਦੇਖ ਸਕਦੇ ਹੋ ਇੱਥੇ ਲੱਗ ਰਿਹਾ ਕੋਈ ਵੀ ਨਹੀਂ ਹੈ ਮੌਕੇ ਤੇ। ਤੁਸੀਂ ਤੁਹਾਨੂੰ ਦਿਖਾ ਦਈਏ।
ਭਾਈ, ਅੰਦਰ ਕੋਈ ਜ਼ਿਆਦਾ ਕੋਈ ਮਹੱਲੇ ਦੇ ਵਿੱਚ ਬਲਾਸਟ ਹੋਈ, ਇਸ ਦਾ ਕੌਣ ਜ਼ਿੰਮੇਵਾਰ ਹੈ?
ਇਹ ਜ਼ਿੰਮੇਵਾਰ ਇਹੋ ਜ਼ਿੰਮੇਵਾਰ ਨੇ।
ਇਹ ਭਾਜੀ ਜ਼ਿੰਮੇਵਾਰ ਤੇ ਇਹੀ ਨੇ।
ਹੂੰ ਨਹੀਂ, ਕਿੰਨੀ ਕੁ ਕੰਪਲੇਂਟਾਂ ਦਿੱਤੀਆਂ ਤੁਸੀਂ ਇਹਨੇ ਓਨਰ ਨੂੰ ਜਿਹੜੇ ਇੱਥੇ ਦੇ ਹੈਗੇ ਸੀ ਜਿਹੜੇ ਗੋਦਾਮ
ਤੁਸੀਂ ਅਹ, ਪ੍ਰਸ਼ਾਸਨ ਨੂੰ ਫੋਨ ਕੀਤਾ?
ਉਹ ਸਾਨੂੰ ਇਹ ਕਹਿੰਦੇ ਰਹੇ ਬੰਦ ਕਰ ਦਾਂਗੇ ਸਾਨੂੰ
ਦੇ?
ਅਸੀਂ
ਅੱਛਾ, ਤੁਹਾਨੂੰ ਹੌਸਲੇ ਹੀ ਦਿੰਦੇ ਸੀ ਬਸ?
ਕਹਿੰਦੇ ਬੰਦ ਕਰ ਦਾਂਗੇ, ਸਾਨੂੰ ਕਹਿੰਦੇ ਰਹੇ ਬੰਦ ਕਰ ਦਾਂਗੇ,
ਹੌਸਲੇ ਦਿੰਦੇ ਰਹੇ ਜੀ, ਹਾਂ ਹੌਸਲੇ।
ਹੂੰ
ਤੁਸੀਂ ਚੁੱਪ ਰਹੋ, ਕੋਈ ਗੱਲ ਨਹੀਂ ਬੰਦ ਕਰ ਦਾਂਗੇ, ਪਰ ਇਹਨਾਂ ਨੇ ਅੱਜ ਤੱਕ ਬੰਦ ਨਹੀਂ ਕੀਤਾ।
ਹੂੰ
ਰਾਤ ਨੂੰ ਸ- ਰਾਤ ਨੂੰ ਇੰਨਾ ਧੂੰਆਂ ਉੱਠਿਆ, ਇਹਨਾਂ ਨੇ ਅੱਗ ਲਾਈ ਉਹ ਡ- ਡਰਮਾਂ, ਸਾਹ
ਸਾਹ ਲੈਣਾ ਔਖਾ ਹੋਇਆ ਪਿਆ ਜੀ।
ਹੁਣ ਤੇ ਅੱਗੇ ਤੋਂ ਅੱਗੇ ਹੁਣ ਇਹ ਤਾਂ ਧੁੰਦਾਂ
ਲੈਣਾ ਔਖਾ ਹੋ ਗਿਆ।
ਦੇਖੋ, ਤੁਸੀਂ ਬਜ਼ੁਰਗ ਹੈਗੇ ਹੋ।
ਵੀ ਪੈਣੀਆਂ ਸ਼ੁਰੂ ਹੋ ਗਈਆਂ, ਹੁਣ ਤੇ ਧੁੰਦਾਂ ਚ ਉਦਾਂ ਨਹੀਂ ਨਜ਼ਰ ਆਉਂਦਾ ਜੀ ਕਿਸੇ ਨੂੰ।
ਹਾਂਜੀ,
ਮੈਂ ਕਿਹਾ ਧੁੰਦਾਂ ਵੀ ਹੁਣ ਜ਼ਿਆਦੀਆਂ ਪੈਣ ਲੱਗ ਗਈਆਂ, ਏਦਾਂ ਧੂੰਆਂ ਸਾਰਾ ਧੂੰਆਂ ਦੇ ਨਾਲ ਧੁੰਦੇ ਵੀ ਅੰਦਰ ਜਾਣੀਆਂ ਘਰਾਂ ਦੇ ਵਿੱਚ ਹੀ।
ਆ ਧੁੰਦਾਂ ਆ ਧੁੰਦਾਂ ਅੰਦਰ ਜਾਂਦੀਆਂ ਨੇ ਸਾਰੀਆਂ।
ਹੂੰ
ਇਹ ਸਵੇਰੇ ਸਾਢੇ ਛੇ ਵਜੇ ਗੱਡੀਆਂ ਆਉਂਦੀਆਂ ਤਿੰਨ ਚਾਰ, ਬਸ ਲੈ ਕੇ ਦੂਜੀ ਦੂਜੀ ਲੱਗੀ ਆਉਂਦੀ, ਲੈ ਕੇ ਲੱਗੀ।
ਹੂੰ
ਤੁਸੀਂ ਆਪ ਵੇਖੋ ਅੰਦਰ ਕੀ ਕੀ ਕਰ ਬਣਾਇਆ।
ਹੂੰ
ਅਸੀਂ ਕਹਿ ਗਏ ਕਿ ਥੱਕ ਗਿਆ ਮੈਂ ਗੁਆਂਢੀਆਂ ਨਾਲ ਨਾਲ ਮੇਰਾ ਘਰ ਹੈ, ਅਸੀਂ ਬੜੇ ਦੁਖੀ ਆ।
ਦੇਖੋ, ਰੇਸੀ ਏਰੀਆ ਕੋਈ ਬਲਾਸਟ ਹੋ ਜਵੇ, ਬਲਾਸਟ ਹੋ ਜਵੇ ਤਾਂ ਇਹਦਾ
ਇਹ ਛੇ ਵਜੇ ਇਹਨਾਂ ਡਰਮ ਖੜ ਖੜ ਸ਼ੁਰੂ ਕਰ ਦਿੰਦੇ, ਪੈਸਾ ਨੀਂਦ ਖੁੱਲ ਜਾਂਦੀ ਹੈ।
ਹੂੰ
ਕਿਸੇ ਦੀ ਨੀਂਦ ਵੀ ਨਹੀਂ ਰਹਿਣ ਦਿੰਦੇ।
ਮੇਰਾ ਘਰ ਨਾਲ ਲੱਗ- ਮੇਰਾ ਘਰ ਨਾਲ ਬਿਲਕੁਲ ਨਾਲ ਹੈ।
ਇਹ ਨਾਲ ਇਹਨਾਂ ਦੇ ਇੱਕ ਮਕਾਨ ਹੈਗਾ,
ਪਿੱਛੇ ਕੰਧ ਲੱਗਦੀ ਜੀ ਇਹਨਾਂ ਦੇ।
ਇਹ ਮੈਂ ਕਹਿ ਗਿਆ ਕਿ ਬੜਾ ਕਹਿ ਇਹਨਾਂ ਨੂੰ, ਪਰ ਨਹੀਂ ਮੰਨ- ਨਹੀਂ ਮੰਨਦੇ।
ਅਸੀਂ ਬਿਲਕੁਲ ਸਾਹਮਣੇ ਰਹਿੰਦੇ ਹਾਂ ਇੱਥੇ।
ਆ ਹੁਣ ਤੁਸੀਂ ਗੇਟ ਖੜਕਾਉਂਦੇ ਵੇ ਤੇ ਕੀ ਗੱਲ ਖੋਲਦੇ ਨਹੀਂ ਵੇ?
ਨਹੀਂ ਖੋਲਦੇ ਪਏ ਜੀ, ਅੰਦਰ ਬੰਦੇ ਹੈ, ਖੋਲਦੇ ਨਹੀਂ ਪਏ ਜੀ।
ਅੰਦਰ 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 ਲੇਬਰ ਰੱਖੀ ਬੈਠੀ ਏ, ਅੰਦਰ ਰਿਹਾਇਸ਼ ਹੈ।
ਨਹੀਂ, ਕੀ ਇਹ ਲੋਕ ਕਰਕੇ ਦੌੜ ਗਏ ਕਿ ਇਹ ਕਿੱਦਾਂ?
ਨਹੀਂ ਜੀ, ਆ ਦੇਖੋ ਤਾਲਾ ਵੀ ਨਹੀਂ ਲੱਗਾ ਹੋਇਆ, ਦੇਖੋ ਜੀ।
ਆ ਸੈਂਟਰ ਲਾਕ ਲੱਗਾ,
ਆ ਬਿਲਕੁਲ ਦੇਖ ਸਕਦੇ ਹੋ ਅੰਦਰ ਹੈਗੇ ਦਾ ਮਤਲਬ ਫਿਰ ਅੰਦਰ ਹੈਗੇ।
ਅੰਦਰ ਅੰਦਰ ਹੈ ਜੀ, ਹੈ ਅੰਦਰ ਹੈ ਨੇ।
ਤੇ ਤੁਹਾਡੇ ਵੱਲੋਂ ਕੰਪਲੇਂਟ ਕਰਾਈ ਗਈ ਇਹਨਾਂ ਨੂੰ ਪੁਲਿਸ ਨੂੰ ਕੀ ਇਦਾਂ ਕਰਕੇ ਕਰਦੇ ਜੇ?
ਅੰਦਰ ਹੈਗੇ।
ਹਾਂ, ਅਸੀਂ ਇੱਕ ਸੌ ਬਾਰਾਂ ਨੰਬਰ ਤੇ ਹੁਣ ਕੀਤੀ ਕੰਪਲੇਂਟ ਜੀ।
ਹੂੰ
ਤੇ ਪੁਲਿਸ ਆਈ ਨਹੀਂ ਇਹ?
ਨਹੀਂ, ਅਜੇ ਨਹੀਂ ਕੀਤੀ।
ਇਹ ਕਿਹੜਾ ਏਰੀਆ ਪੈਂਦਾ ਤੁਹਾਡਾ?
ਕਲਾਸ।
ਕੈਲਾਸ਼ ਨਗਰ ਵਿਸ਼ਾਲ।
ਅ, ਬਿਲਕੁਲ ਦੇਖ ਸਕਦੇ ਹੋ ਕੈਲਾਸ਼ ਨਗਰ ਦੇ ਵਿੱਚ ਜਿੱਥੇ ਕਾਲੇ ਤੇਲ ਦਾ ਜਿਹੜਾ ਕੰਮ ਜਿਹੜਾ ਦੱਸਿਆ ਜਾ ਰਿਹਾ ਚੱਲਦਾ, ਤੇ ਰਾਤ ਨੂੰ ਜਿਹੜਾ ਅੱਗ ਲਗਾ ਕੇ ਇਹ ਕਰਦੇ ਕੀ, ਅੱਗ ਲਗਾ ਕੇ ਕਰਦੇ ਕੀ ਪਾਪਾ ਜੀ ਇਹਨੂੰ?
ਇਹ ਅ, ਅ, ਜਿਹੜਾ।